ਸੱਤ ਕਿੰਨਾ ਚੰਗਾ ਹੈ ਤੁਹਾਡਾ ਕਿਸਕ ਆ ਜਿਹੜਾ ਸਾਡੇ 65 ਪਰ ਮੁਕੱਦਮਾਦਾਰ ਸ਼੍ਰੀ ਗਾਇਨਾ ਕਨਾਲ ਤੋਂ ਵਿੱਚਾਕਿ ਉਸ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ ਅੱਜ ਅਸੀਂ ਦੁਬਾਰਾ ਨੂੰ ਪੁਲਿਸ ਪੇਸ਼ ਕੀਤਾ ਤੇ ਮਾਨਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕਵੈਸਟ ਕੀਤੀ ਸੀ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਬਾਕੀ ਜਿਹੜੀ ਫਰਦਰ ਐਸੀ ਇਨਵੈਸਟੀਗੇਸ਼ਨ ਪੁਲਿਸ ਨੂੰ ਮਾਨਗ ਕਰਾਂ ਉਹ ਦੇਖੋ ਜਿਹੜੀਆਂ ਚੀਜ਼ਾਂ ਹੈਗੀਆਂ ਇਨਵੈਸਟੀਗੇਸ਼ਨ ਦੇ ਵਿਸ਼ਾ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੇ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ ਬੀਐਨਐਸਐਸ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਐਂ ਤੁਹਾਨੂੰ ਇਨਫਰਮ ਦਾ ਫਾਈਲ ਦਾ ਚਲਾਨ ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਸ਼ੇਅਰ ਕਰਾਂਗੇ ਦੇਸ਼ੀ ਕਪਟੇ ਜਿਹੜੀ ਸੁਣਾਇਆ ਕਿ ਉਹ ਤੁਸੀਂ ਤੁਹਾਡੇ ਆਈ ਵੀ ਕਨਸੈਪਟ ਸੀ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ ਉਹ ਅਸੀਂ ਪ੍ਰੀਲੀਮਿਨਰੀ ਸਟੇਜ ਤੇ ਅਸੀਂ ਪਰ ਕਮੈਂਟ ਨਹੀਂ ਕਰ ਸਕਦੇ ਦੱਸ ਨਹੀਂ ਸਕਦੇ ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਉਸ ਤੋਂ ਬਾਅਦ ਅਸੀਂ ਤੁਹਾਨੂੰ ਡੈਫੀਨਿਟਲੀ ਸ਼ੇਅਰ ਕਰ ਆ ਉਹਦੇ ਵਾਸਤੇ ਸਾਡੀ ਟੀਮ ਸਿਡੀ ਹੈਗੇ ਨੇ ਰੇਟ ਫਾਸ ਲੱਗਿਆ ਤੇ ਚੰਡੀਗੜ੍ਹ ਤੋਂ ਵੀ ਟੀਮਾਂ ਵੀ ਹੁੰਦਾ ਜਾਂਚ ਕਰੀਆਂ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਹਾਂ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਚੰਡੀਗੜ੍ਹ ਤੋਂ ਕੋਈ ਟੀਮ ਆਈ ਜਾਂਚ ਕਰ ਰਹੀ ਹੈ ਪਰ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ ਮੈਂ ਕਮੈਂਟ ਨਹੀਂ ਕਰ ਸਕਦਾ